ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ kapurthala ਪੁਲਿਸ ਦੇ ਵੱਲੋਂ ਭੁਲੱਥ ਵਿਖੇ ਸਬ ਡਿਵੀਜ਼ਨ ਪੱਧਰ ਤੇ ਨਸ਼ਿਆਂ ਖਿਲਾਫ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਐਸਐਸਪੀ kapurthala ਵਤਸਲਾ ਗੁਪਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਆਪਣੇ ਸੰਬੋਧਨ ਦੇ ਵਿੱਚ ਮੌਕੇ ਤੇ ਹਾਜ਼ਰ ਪੰਚਾਇਤ ਅਤੇ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਬਾਰੇ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ। ਉਹਨਾਂ ਕਿਹਾ, ਸਾਡਾ ਮਕਸਦ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣਾ ਹੈ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਦਾ ਸਾਡੇ ਵੱਲੋਂ ਮੁਫਤ ਇਲਾਜ ਵੀ ਕਰਵਾਇਆ ਜਾਵੇਗਾ।
ਹਾਂਜੀ ਮੈਮ, ਭੁਲੱਥ ਆਏ ਹੋ ਅੱਜ, ਜਿਹੜਾ ਤੁਸੀਂ ਪ੍ਰੋਗਰਾਮ ਰੱਖਿਆ ਨਸ਼ਿਆਂ ਦੇ ਸੰਬੰਧ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਇੱਥੇ ਭੁਲੱਥ ਨਾ ਇੱਕ ਪਬਲਿਕ ਦੇ ਵਿੱਚ ਆ ਕੇ, ਇੱਥੇ ਪੁਲਿਸ ਪ੍ਰਸ਼ਾਸਨ ਹੈ, ਸਾਡੇ ਨਾਲ ਹਲਕਾ ਇੰਚਾਰਜਸ ਵੀ ਹੈ। ਅਸੀਂ ਪਬਲਿਕ ਨੂੰ ਅੱਜ ਇੱਥੇ ਰੂਬਰੂ ਹੋਏ ਹਾਂ। ਬੇਸਿਕਲੀ ਜਿਹੜੀ ਸਾਡਾ ਮੰਤਵ ਸੀ ਉਹ ਇਹ ਸੀ ਕਿ ਪਬਲਿਕ ਦੇ ਵਿੱਚ ਆ ਕੇ ਉਹਨਾਂ ਤੋਂ ਪੁੱਛੀਏ ਕਿ ਬਈ ਅਸੀਂ ਕੀ ਕੁਝ ਕਰ ਸਕਦੇ ਹਾਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਆਪਣਾ ਇਹ ਨਸ਼ਾ ਹੈ ਜਿਹੜਾ ਪਿੰਡਾਂ 'ਚ ਵਿਕ ਰਿਹਾ ਹੈ, ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਔਰ ਕਿੱਦਾਂ ਲੈ ਕੇ ਜਾਈਏ ਕਿ ਪਿੰਡ ਮੇ ਜਿਹੜੇ ਬੰਦੇ ਨਸ਼ਾ ਵੇਚ ਰਹੇ ਹੈ ਉਹਨਾਂ ਨੂੰ ਅਸੀਂ ਕਾਬੂ ਕਰੀਏ। ਬੇਸਿਕਲੀ ਪੁਲਿਸ ਤੋਂ ਇਨਫੋਰਸਮੈਂਟ ਏਜੰਸੀ ਹੈ, ਪਰ ਸਾਨੂੰ ਇਨਫੋਰਮੇਸ਼ਨ ਦੀ ਬੜੀ ਲੋੜ ਹੈ। ਹੁਣ ਅਸੀਂ ਜਿੰਨੇ ਵੀ ਸਰਪੰਚਸ ਇੱਥੇ ਆਏ ਸੀ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਔਰ ਜਿਹੜੇ ਬੰਦੇ ਨਸ਼ਾ ਵੇਚ ਰਹੇ ਉਹਨਾਂ ਦੀ ਕੋਈ ਪ੍ਰੋਟੈਕਸ਼ਨ ਨਾ ਹੋਵੇ। ਔਰ ਸਮਾਜ ਦਾ ਵੀ ਡਰ ਹੋਣਾ ਚਾਹੀਦਾ, ਜਿਹੜਾ ਬੰਦਾ ਨਸ਼ਾ ਵੇਚਦਾ ਉਹਨੂੰ ਡਰ ਹੋਣਾ ਚਾਹੀਦਾ ਹੈ ਕਿ ਸਾਡੀ ਸ਼ਿਕਾਇਤ ਹੋ ਸਕਦੀ ਹੈ, ਪੁਲਿਸ ਕੋਲ ਇਨਫੋਰਮੇਸ਼ਨ ਜਾ ਸਕਦੀ ਹੈ। ਤੋ ਇਸ ਕਰਕੇ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਨਾਲ ਔਰ ਕਾਫੀ ਅੱਛੇ ਸੁਝਾਅ ਵੀ ਆਏ ਹੈ, ਅਸੀਂ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜਿਹੜੀ ਪਬਲਿਕ ਹੈ ਜਿਹਨੂੰ ਕਈ ਵਾਰੀ ਨਾ ਡਿਸਟ੍ਰਿਕਟ ਡੀਪੀਓ ਆਫਿਸ ਦੇ ਵਿੱਚ ਆਉਣ ਨੂੰ ਪ੍ਰੋਬਲਮ ਆਉਂਦੀ ਹੈ, ਉਹ ਕਈ ਵਾਰੀ ਅਫਸਰਾਂ ਨੂੰ ਨਹੀਂ ਮਿਲ ਸਕਦੇ ਹੈ ਕਿਸੇ ਕਾਰਨਵਸ਼, ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅੱਜ ਉਹਨਾਂ ਦੀ ਕੰਪਲੇਂਟਸ ਇੱਥੇ ਹੀ ਔਨ the spot ਨਿਪਟਾਰਾ ਕਰਕੇ ਨਾ ਉਹਨਾਂ ਨੂੰ ਹੱਲ ਦੇਈਏ, ਤਾਂ ਕਿ ਉਨਕੀ ਮੁਸ਼ਕਿਲਾਂ ਥੋੜੀ ਹੱਲ ਹੋ। ਔਰ ਇਹ ਵੀ ਹੈ ਕਿ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਦੇ ਰੂਬਰੂ ਹੋ ਕੇ ਨਾ ਉਹਨਾਂ ਨੂੰ ਜੋ ਡਰ ਹੈ ਲੋਕਲ ਪੁਲਿਸ ਦਾ ਉਹ ਖਤਮ ਕੀਤਾ ਜਾਵੇ।
ਔਰ ਜਿਵੇਂ ਅੱਜ ਤੁਸੀਂ ਲੋਕਾਂ ਨਾਲ ਗੱਲਬਾਤ ਕੀਤੀ, ਤੁਹਾਨੂੰ ਕਿਵੇਂ ਲੱਗਦਾ ਵੀ ਅੱਜ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਸਮਾਗਮ ਆ ਕਿੱਦਾਂ ਸਫਲ ਰਿਹਾ, ਕਿੱਦਾਂ?
ਨਹੀਂ, ਅੱਜ ਤੋਂ ਮੈਨੂੰ ਬਹੁਤ ਚੰਗਾ ਲੱਗਿਆ, ਇੱਥੇ ਲੋਕੀ ਬੜੇ ਪੋਜ਼ਿਟਿਵ ਸੀ, ਇਹਨਾਂ ਨੇ ਬੜੀ ਵਧੀਆ ਗੱਲ ਕੀਤੀ। ਸੱਚਾਈ ਜਿਹੜਾ ਕਹਤੇ ਨਾ ਕਿ ਸੱਚਾਈ ਸਾਨੂੰ ਦੱਸੀ ਹੈ। ਕਈ ਵਾਰੀ ਜਿਹੜੀ ਪੁਲਿਸ ਦੀ ਕਾਰਵਾਈ ਹੋਤੀ ਹੈ ਉਹ ਅਪਰੋਪਰੀਏਟ ਹੁੰਦੀ ਹੈ, ਕਈ ਵਾਰੀ ਅਸੀਂ ਮੌਕੇ ਤੇ ਨਹੀਂ ਵੀ ਪਹੁੰਚ ਸਕਦੇ ਹਾਂ, ਕੁਝ ਸਟਰਕਚਰਲ ਔਰ ਟੈਕਨੀਕਲ ਪ੍ਰੋਬਲਮਸ ਇੱਥੇ ਆਉਂਦੀ ਹੈ, ਕਈ ਵਾਰ ਪੀਸੀਆਰ ਉਨੇ ਨਹੀਂ ਹੁੰਦੇ ਹੈ। ਤੋ ਜੋ ਵੀ ਇਹਨਾਂ ਨੇ ਫੀਡਬੈਕ ਦਿੱਤਾ ਹੈ ਅਸੀਂ ਉਹਨਾਂ ਦੇ ਵਿੱਚ ਨਾ ਵਾਪਸ ਜਾ ਕੇ ਇੱਕ ਬ੍ਰੇਨ ਸਟਾਰਮਿੰਗ ਕਰਕੇ ਇੱਥੇ ਲਾਗੂ ਕਰਾਂਗੇ। ਔਰ ਲੋਕਾਂ ਨੂੰ ਮੇਰੀ ਬਾਰ-ਬਾਰ ਇਹੀ ਬੇਨਤੀ ਹੈ ਕਿ ਜਿੱਦਾਂ ਤੁਸੀਂ ਅੱਜ ਮੈਨੂੰ ਸਹਿਯੋਗ ਕੀਤਾ ਹੈ, ਤੁਸੀਂ ਅੱਗੇ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ ਔਰ ਜਿੰਨਾ ਤੁਸੀਂ ਸਾਡੇ ਨਾਲ ਰਹੋਗੇ ਅਸੀਂ 24 ਘੰਟੇ ਤੁਹਾਡੀ ਸੇਵਾ ਵਾਸਤੇ ਇੱਥੇ ਹਾਜ਼ਰ ਹਾਂ। ਮੈਂ ਇੱਥੇ ਜਿਹੜੇ ਬਜ਼ੁਰਗ ਆਏ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਹੈ ਕਿ ਦੇਖੋ ਪ੍ਰਸ਼ਾਸਨ ਤੋਂ ਹਰ ਵਾਰੀ ਆਂਦਾ ਹੈ, ਹਰ ਵਾਰ ਉਹੀ ਗੱਲਾਂ ਹੈ, ਲੇਕਿਨ ਜਿੱਦਾਂ ਕਿ ਨਾ ਜਿਸ ਜੋਸ਼ ਦੇ ਨਾਲ ਅਸੀਂ ਅੱਜ ਇਹ ਆਏ ਹਾਂ, ਸਾਨੂੰ ਲੱਗਦਾ ਹੈ ਕਿ ਇਹ ਵੀ ਵਚਨਬੱਧ ਹੈ ਕਿ ਨਸ਼ਾ ਜਿਹੜਾ ਹੈਗਾ ਉਹ ਅਸੀਂ ਇਹਨੂੰ ਆਪਣੇ ਸਮਾਜ ਦੇ ਵਿੱਚ ਵੜਨ ਨਹੀਂ ਦੇਣਾ ਹੈ ਔਰ ਇਹਨਾਂ ਦੀ ਬਰਾਬਰ ਕੀ ਜ਼ਿੰਮੇਵਾਰੀ ਹੈ ਪੁਲਿਸ ਦੇ ਨਾਲ ਕਿ ਪਿੰਡ ਦੇ ਵਿੱਚ ਨਸ਼ਾ ਨਾ ਵਿਕੇ।
ਇੱਕ ਮੈਮ, ਸੁਲਤਾਨਪੁਰ ਚ ਪਿੱਛੇ ਗੱਲਬਾਤ ਹੋਈ ਹੈ, ਗੁਰਪੁਰਬ ਤੋਂ ਪਹਿਲਾਂ, ਉਹਦੇ ਸੰਬੰਧ ਵਿੱਚ?
ਉਹਦੇ ਬਾਰੇ ਦੇਖੋ, this is not the right platform. ਉਹ ਸਬ ਡਿਵੀਜ਼ਨ ਦੀ ਗੱਲ ਉੱਥੇ ਕਰਾਂਗੇ, ਇੱਥੇ ਭੁਲੱਥ ਦੀ ਗੱਲ ਹੈ। ਭੁਲੱਥ ਦੇ ਬਾਰੇ ਕੋਈ ਪੁੱਛਣਾ ਹੈ ਤਾਂ ਉਹਦੇ ਬਾਰੇ
ਗੱਲ ਕਰਨੀ ਚਾਹੁੰਦੇ ਸੀ ਕਿ ਮੁਲਾਜ਼ਮ ਇੱਕ ਡੈਥ ਹੋ ਗਈ ਸੀ, ਜਿਹੜੇ ਜ਼ਖਮੀ ਆ ਉਹਨਾਂ ਵਾਸਤੇ ਕੀ ਹੈ? ਇੱਕ ਸਾਡੇ ਭੁਲੱਥ ਦਾ ਵੀ ਇੱਥੇ ਮੁਲਾਜ਼ਮ ਸੀ, ਉਹਦੇ ਹੱਥ ਕੱਟਿਆ ਗਿਆ, ਉਹਨਾਂ ਵਾਸਤੇ ਵੀ ਕੁਝ ਹੈ?
ਜਿਹੜੇ ਜਿੰਨੇ ਸਾਡੇ ਮੁਲਾਜ਼ਮ ਹੈ, ਜਿਨ੍ਹਾਂ ਨੂੰ ਕੋਈ ਚੋਟ ਆਈ ਹੈ, ਅਸੀਂ ਉਹ ਸਾਡੀ ਫੈਮਿਲੀ ਹੈ, ਹੈ ਨਾ?
ਸਰਕਾਰ ਕੁਝ ਕਰ ਰਹੀ ਹੈ?
ਔਰ ਜਿੱਦਾਂ ਫੈਮਿਲੀ ਮੈਂਬਰ ਦਾ ਧਿਆਨ ਰੱਖਿਆ ਜਾਂਦਾ ਹੈ, ਉਹ ਉੱਦਾਂ ਹੀ ਅਸੀਂ ਉਹਨਾਂ ਦਾ ਵੀ ਰੱਖ ਰਹੇ ਹਾਂ, ਹੈ ਨਾ? ਸਾਡੇ ਅਫਸਰ ਸਾਡੇ, ਅਸੀਂ ਉਹਨਾਂ ਦੀ ਰਿਕਵਰੀ ਕੀ ਵੇਟ ਕਰ ਰਹੇ ਹਾਂ। ਫਿਰ ਅਸੀਂ ਆਲਰੇਡੀ ਗੱਲ ਕੀਤੀ ਹੋਈ ਹੈ ਸੀਨੀਅਰ ਅਫਸਰਾਂ ਦੇ ਨਾਲ, ਜਿਹੜੀ ਵੀ ਬੈਸਟ ਹੈਲਪ ਹੋ ਸਕਦੀ ਹੈ ਉਹ ਅਸੀਂ ਕਰਾਂਗੇ।
ਮੈਡਮ ਜੀ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮੀਟਿੰਗਾਂ ਇਸ ਤਰ੍ਹਾਂ ਦੀਆਂ ਰੱਖੀਆਂ ਜਾਣਗੀਆਂ?
ਬਿਲਕੁਲ, ਇਹ ਨਾ ਹੁਣ ਅਸੀਂ ਨਾ ਇਹ ਸਿਲਸਿਲਾ ਬੰਦ ਨਹੀਂ ਕਰਨਾ ਹੈਗਾ। ਇਹ ਜੋ ਵਿਲੇਜ ਟੂਰ ਅਸੀਂ ਸ਼ੁਰੂ ਕਰ ਰਹੇ ਹਾਂ, ਪਹਿਲੇ ਵੀ ਹੁੰਦੀ ਰਹੀ ਹੈ, ਇਹ ਅਸੀਂ ਵਾਪਸ ਦੁਬਾਰਾ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਇਸ ਕਰਕੇ ਨਾ ਪਬਲਿਕ ਦਾ ਭਰੋਸਾ ਹੋਣਾ ਚਾਹੀਦਾ ਹੈ ਪੁਲਿਸ ਦੇ ਨਾਲ ਕਿ ਜੀ ਪੁਲਿਸ ਵਾਕਈ ਕੰਮ ਕਰ ਰਹੀ ਹੈ। ਬੇਸਿਕਲੀ ਕਈ ਵਾਰੀ ਨਾ ਲੋਕਾਂ ਨੂੰ ਲੱਗਦਾ ਹੈ ਕਿ ਜੀ ਪੁਲਿਸ ਨਾ ਕੰਮ ਕਰਨੇ ਤੋਂ ਹਟ ਗਈ ਹੈ ਜਾਂ ਪਿੱਛੇ ਹਟ ਗਈ ਹੈ। ਜਿਵੇਂ ਕਿ ਮੈਂ ਅੱਜ ਫਿਰ ਦੱਸਿਆ ਹੈ ਕਿ ਦਿਨ ਦਾ ਨਾ ਸਾਡਾ 3/4 ਜੋ ਹਿੱਸਾ ਹੈਗਾ ਉਹ ਨਸ਼ੇ ਵਾਲੀ ਹੈ। ਅਸੀਂ 24 ਘੰਟੇ ਕੰਮ ਕਰ ਰਹੇ ਹਾਂ ਇਹਦੇ ਵਾਸਤੇ ਹੀ ਕਿ ਜੀ ਕੋਸ਼ਿਸ਼ ਕਰਕੇ ਵੀ ਜਿੱਦਾਂ ਵੀ ਹੋ ਸਕਦਾ ਹੈ, ਇਹ ਜਿਹੜੇ ਬੰਦੇ ਨਸ਼ਾ ਵੇਚਦੇ ਹੈ ਇਨਕੋ ਕਾਬੂ ਕਰੀਏ, ਚਾਹੇ ਉਹ ਕਾਰਡਨ ਐਂਡ ਸਰਚ ਕਰਦੇ ਹਾਂ, ਅਸੀਂ ਨਾਕਾਬੰਦੀ ਵੀ ਕਰਦੇ ਹਾਂ, ਉਸਕੇ ਇਲਾਵਾ ਜਿਹੜੇ ਬੇਲਡ ਆਊਟ ਬੰਦੇ ਉਹਨਾਂ ਦੀ ਸਰਚ ਕਰਦੇ ਹਾਂ। ਜਿੰਨਾ ਜੋ ਆਲ ਰਾਊਂਡ ਇਫੈਕਟ ਹੈ ਉਹ ਸਾਰਾ ਅਸੀਂ ਕਰ ਰਹੇ ਹਾਂ ਔਰ ਅੱਗੇ ਵੀ ਇਹ ਮੀਟਿੰਗਸ ਕੰਟੀਨਿਊ ਰਹੇਂਗੀ। ਹੁਣ ਸਾਡੀ ਇਹੀ ਮਤਲਬ ਕੋਸ਼ਿਸ਼ ਹੈ ਕਿ ਹਰ ਹਫਤੇ ਹਰ ਸਬ ਡਿਵੀਜ਼ਨ ਦੇ ਵਿੱਚ ਇੱਕ ਜ਼ਰੂਰ ਪਬਲਿਕ ਦੇ ਨਾਲ ਮੀਟਿੰਗ ਹੋ, ਤਾਂ ਕਿ ਜਿਹੜੀ ਪਿਛਲੀ ਮੀਟਿੰਗ ਹੈ ਉਹਦਾ ਨੈਕਸਟ ਕੀ ਕਾਰਗੁਜ਼ਾਰੀ ਰਹੀ ਹੈ ਉਹਦਾ ਡਿਸਕਸ਼ਨ ਹੋਵੇ ਔਰ ਪਬਲਿਕ ਸਾਨੂੰ ਦੱਸ ਸਕੇ ਕਿ ਪਿਛਲੇ ਵਾਰ ਜਿਹੜਾ ਮੀਟਿੰਗ ਹੋਈ ਹੈ ਉਹਦਾ ਕਿੰਨੀ ਔਨ ਗਰਾਊਂਡ ਇੰਪਲੀਮੈਂਟੇਸ਼ਨ ਹੈ।
ਦੇਖੋ ਜੀ, ਇਹ ਇਨਵੋਲਵਮੈਂਟ ਇਕੱਲੀ ਸਿਰਫ ਮੇਰੀ ਨਹੀਂ, ਜਿੱਦਾਂ ਸਾਰੇ ਸਰਪੰਚ ਸਾਹਿਬਾਨ, ਜਿਹੜੀ ਲੋਕਲ ਪਬਲਿਕ ਹੈ, ਉਹਨਾਂ ਦਾ ਵੀ ਨਾਲ ਸੀਗਾ। ਰੀਜ਼ਨ ਇਹ ਆ ਕਿ ਅੱਜ ਮੈਨੂੰ ਇਸ ਚੀਜ਼ ਦਾ ਬੜਾ ਚੰਗਾ ਲੱਗਾ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਇੱਕ ਤੇ ਹੁੰਦਾ ਨਾ ਕਿ ਐਕਸ਼ਨ ਲੈ ਰਿਹਾ, ਉਹ ਸੁਜੈਸ਼ਨ ਲੈ ਰਹੇ ਆ ਸਾਰਿਆਂ ਤੋਂ। ਸਭ ਤੋਂ ਪਹਿਲਾਂ ਇੱਕ ਵਾਰ ਆਪਾਂ ਗੱਲ ਕਰ ਰਹੇ ਕਿ ਅਵੇਅਰਨੈਸ ਦੀ, ਅਵੇਅਰਨੈਸ ਜਨਰੇਟ ਕਰੀਏ, ਬਾਅਦ ਚ ਕੱਲ੍ਹ ਨੂੰ ਕੋਈ ਕਸੂਰ ਨਾ ਕੱਢੇ ਕਿਸੇ ਗੱਲ ਦਾ। ਸੁਜੈਸ਼ਨ ਦਿਓ, ਜਿਹੜੇ ਤਰੀਕੇ ਤੁਸੀਂ ਕੰਮ ਚਾਹੁੰਦੇ ਹੋ ਉਸ ਤਰੀਕੇ ਪੁਲਿਸ ਕੰਮ ਕਰਨ ਲਈ ਤਿਆਰ ਆ। ਮਤਲਬ ਇਹ ਤੋਂ ਵਧੀਆ ਕੋਈ ਇਨੀਸ਼ੀਏਟਿਵ ਹੋ ਹੀ ਨਹੀਂ ਸਕਦਾ। ਇਹ ਬੇਸਿਕਲੀ ਸਾਡੀ ਗਵਰਨਮੈਂਟ ਦੀ ਪਾਲਿਸੀ ਇਹ ਆ ਹਰ ਇੱਕ ਚੀਜ਼ ਦੇ ਵਿੱਚ ਕਿ ਲੋਕਾਂ ਲਈ ਕੰਮ ਜਦੋਂ ਕਰਨਾ ਤਾਂ ਲੋਕਾਂ ਦੀ ਰਾਏ ਲੈ ਕੇ ਕੀਤਾ ਜਾਵੇ। ਦੂਜੀ ਗੱਲ, ਜਿਹੜਾ ਨਸ਼ਾ ਆ, ਨਸ਼ਾ ਕੋਈ ਪੁਲਿਸ ਇਕੱਲੇ ਨੂੰ ਨਹੀਂ ਨਾ ਇਫੈਕਟ ਕਰਦਾ, ਇਫੈਕਟ ਤੇ ਅਲਟੀਮੇਟ ਵਿਕਟਿਮ ਤਾਂ ਉਹਦੇ ਆਪਣੇ ਬੱਚੇ ਆ ਤੇ ਅਸਰ ਉੱਥੇ ਜਾਣਾ ਆ। ਤੇ ਹੁਣ ਪੁਲਿਸ ਜੇ ਆਪਣੇ ਕੋਲ ਪੁੱਛਣ ਆਈ ਇਸ ਚੀਜ਼ ਲਈ ਕਿ ਦੱਸੋ ਬਈ ਕੀ ਕੀਤਾ ਜਾ ਸਕਦਾ, ਇਹ ਤੋਂ ਵਧੀਆ ਗੱਲ ਕੀ ਹੋ ਸਕਦੀ? ਸੋ ਇਦਾਂ ਦੇ
ਤੁਸੀਂ ਇੰਚਾਰਜ ਹੋ ਆਮ ਆਦਮੀ ਪਾਰਟੀ ਦੇ ਭੁਲੱਥ ਹਲਕੇ ਤੋਂ, ਤੁਹਾਡੀ ਨਿੱਜੀ ਰਾਏ ਕੀ ਹੈਗੀ ਹੈ?
ਜੀ। ਵੀ ਮੇਰੀ ਰਾਏ ਤੇ ਇਹੀ ਹੈ ਕਿ ਮੈਂ ਅੱਗੇ ਵੀ ਗੱਲ ਕਰਦਾ, ਇਕੱਲਾ ਇਹ ਨਹੀਂਗਾ ਕਿ ਨਸ਼ਿਆਂ ਦੇ ਮੁੱਦਿਆਂ ਤੇ, ਹੋਰ ਵੀ ਗੱਲਾਂ ਜਿਹੜੀਆਂ ਆ ਉਹਦੇ ਤੇ ਮੈਂ ਆਪ ਪਬਲਿਕਲੀ ਜਦੋਂ ਆਪਾਂ ਬੋਲੀਦਾ ਵੀ ਉੱਥੇ ਕਹੀਦਾ, ਜੇ ਕੋਈ ਮਾਈਕ ਤੇ ਨਹੀਂ ਬੋਲ ਸਕਦਾ ਮੈਨੂੰ ਪਰਸਨਲੀ ਆ ਕੇ ਦੱਸੇ। ਸੁਜੈਸ਼ਨ ਅਸੀਂ ਮੰਗਦੇ ਹਾਂ। ਕਈ ਚੀਜ਼ਾਂ ਸਾਡੇ ਧਿਆਨ ਦੇ ਵਿੱਚ ਨਹੀਂ ਵੀ ਹੋ ਸਕਦੀਆਂ, ਹਰ ਗੱਲ ਹੀ ਬੰਦਾ 100% ਨਹੀਂ ਹੁੰਦਾ। ਉਸ ਕਰਕੇ ਇੰਨੇ ਦਿਮਾਗ ਆ, ਕਿਉਂਕਿ ਜ਼ਰੂਰੀ ਨਹੀਂ ਕਿ ਪ੍ਰੋਬਲਮ ਇਕੱਲੀ ਮੈਨੂੰ ਆ, ਹਰ ਪਿੰਡ 'ਚ ਹਰ ਇੱਕ ਨਵਾਂ ਸੋਲਿਊਸ਼ਨ ਹੋ ਸਕਦਾ, ਉਹ ਆਪਾਂ ਇੰਪਲੀਮੈਂਟ ਕਰਨ ਲਈ ਤਿਆਰ ਆ ਤੇ ਉਹ ਆਪਾਂ ਕਰਾਂਗੇ ਵੀ। ਤੇ ਨਾਲੇ ਦੂਸਰੀ ਗੱਲ ਇਹ ਆ ਕਿ ਇਹ ਜਿਹੜਾ ਨਸ਼ਾ ਆ, ਜਦੋਂ ਮੈਂ ਹੁਣ ਗੱਲ ਕਰਦਾ ਸੀ ਅੱਗੇ, ਕਈ ਵਾਰੀ ਆਪਾਂ ਗੱਲ ਕਰਨ ਲੱਗੇ ਉਹਦਾ ਪ੍ਰਚਾਰ ਇੰਨਾ ਕਰ ਦਿੰਦੇ ਕਿ ਛੇਵਾਂ ਦਰਿਆ ਆ। ਛੇਵਾਂ ਦਰਿਆ ਇਹਨੂੰ ਕਿਉਂ ਕਹਿੰਦੇ ਆ?
ਪੰਜ ਜਿਹੜੇ ਦਰਿਆ ਆ, ਉਹ ਸਾਡੇ ਲਈ ਨਿਆਮਤ ਆ, ਉਹ ਸਾਡਾ ਰਿਸੋਰਸ ਆ, ਅੱਗੇ ਘਟ ਗਏ ਆ। ਛੇਵਾਂ ਦਰਿਆ ਨਸ਼ੇ ਦਾ ਤਾਂ ਕਹਿਣਾ ਹੀ ਨਹੀਂ ਚਾਹੀਦਾ, ਨਾਲਾ ਕਹਿਣਾ ਚਾਹੀਦਾ, ਜਿਹੜਾ ਛੋਟਾ ਜਿਹਾ ਰਹਿ ਗਿਆ, ਇਹ ਵੀ ਖਤਮ ਕਰ ਦੇਣਾ ਬਹੁਤ ਜਲਦੀ।